ਮੁੱਦੇ ਚੱਕਦੇ ਹੋ, ਛੇੜਦੇ ਹੋ ਸ਼ਹਿਰ ਦੇ ਵਿੱਚ।
ਖੰਨਾ ਸਾਹਿਬ, ਮੈਂ ਮੁੱਦੇ ਨਹੀਂ ਛੇੜਦਾ ਸਾਹਿਬ।
ਹਾਂ, ਤੁਸੀਂ ਅੱਜ
ਖੰਨਾ ਸਾਹਿਬ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਤੇ ਸਾਡੀ ਸੁੱਤੀ ਹੋਈ ਆਵਾਮ ਨੂੰ ਜਗਾਨਾ। ਦੇਖੋ, ਤੁਹਾਡੇ ਬੱਚੇ ਨਾਲ ਜੋ ਹੋਇਆ, ਮੈਂ ਸਮਝ ਸਕਦਾ ਕਿ ਮਾਂ ਦੇ ਦਿਲ ਤੇ ਕੀ ਬੀਤਦੀ ਪਈ ਹੈ। ਕੀ ਤੁਹਾਡੇ ਕੋਲ ਜਿਸ ਦਿਨ ਇਹ ਹਾਦਸਾ ਹੋਇਆ, ਉਸ ਦਿਨ, ਉਸੇ ਦਿਨ ਪ੍ਰਸ਼ਾਸਨ ਵੱਲੋਂ ਕੋਈ ਆਇਆ?
उस दिन कोई नहीं, नहीं, कोई नहीं आया, कोई नहीं आया।
ਕੋਈ ਨਹੀਂ ਆਇਆ। ਅੱਛਾ,
सीएमसी करवा। हाँ जी, हाँ जी।
ਸੀਐਮਸੀ ਕਰਵਾਇਆ। ਤੁਹਾਨੂੰ ਯਾਨੀ ਕਿ ਹਰੇ ਤੁਹਾਨੂੰ ਫੋਨ ਵੀ ਆਏ ਹੋਣੇ ਆ ਕਿ ਤੁਸੀਂ ਇੱਥੇ ਆ ਜਾਓ, ਇੱਥੇ ਕਰਵਾ ਦਿੰਦੇ, ਪਰ ਤੁਸੀਂ ਉਸ ਤੋਂ ਪਹਿਲਾਂ ਸਾਰਾ ਇਲਾਜ ਕਰਾ ਲਿਆ ਸੀ।
हाँ जी, हाँ जी, हाँ, बस फिक्स हो गया था कि ट्यूसडे को सर्जरी होनी है।
ਅੱਛਾ ਜੀ।
ਕੀ ਤੁਸੀਂ ਚਾਹੋਗੇ ਜੋ ਚੀਜ਼ ਤੁਹਾਡੇ ਬੱਚੇ ਨਾਲ ਹੋਈ ਹੈ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ?
नहीं, नहीं, मैं तो हाथ जोड़ती हूँ सबको कि मैं जैसे मेरे बच्चे के साथ हो, किसी के बच्चे के साथ।
ਸੋ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਭਾਈ ਕੀ ਕੀਤਾ, ਕੀ ਬਣਿਆ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜੀ ਅਸੀਂ ਉਹਨਾਂ ਨੂੰ ਕਹਿਤਾ ਕਿ ਤੁਸੀਂ ਇੰਜੈਕਸ਼ਨ ਲਗਵਾ ਲਓ। ਮੈਂ ਕਿਹਾ ਅੱਛਾ। ਮੈਂ ਕਿਹਾ ਤੁਹਾਡੇ ਵੱਲੋਂ ਹੋਰ ਕੀ ਕਿਹਾ ਗਿਆ ਜੀ, ਹੋਰ ਕਦੋਂ ਕੀਤਾ ਗਿਆ? ਇਹ ਮਦਰ ਦੱਸ ਰਹੇ ਆ ਕਿ ਅਗਲੇ ਦਿਨ ਪ੍ਰਸ਼ਾਸਨ ਸੁੱਤਾ ਹੋਇਆ ਆਇਆ ਵਾ, ਉਸ ਦਿਨ ਕੋਈ ਨਹੀਂ ਆਇਆ, ਸਾਹਿਬ ਬਹਾਦਰ ਕੋਈ ਨਹੀਂ ਆਇਆ। ਸਾਡੀ ਪੋਜ਼ਿਟਿਵ ਫॉर ਰੈਬਿਸ। ਦੇਖੋ, ਜੇ ਹਲਕਾ ਫੁਲਕਾ ਕੋਈ ਰੈਬਿਸ ਜਾਂ ਕੋਈ ਕਣ ਹੁੰਦੇ ਤਾਂ ਉਹ ਪੋਜ਼ਿਟਿਵ ਫॉर ਰੈਬਿਸ ਨਹੀਂ, ਮੀਨਸ ਉਹ ਡੌਗ, ਉਹ ਬਿੱਚ ਜਿਹਨੇ ਕੱਟਿਆ, ਉਹ ਜ਼ਬਰਦਸਤ ਉਹਨੂੰ ਰੈਬਿਸ ਸੀਗਾ। ਦੇਖੋ, ਜਿਹੜਾ ਰੈਬਿਸ ਵਾਲਾ ਡੌਗ ਹੁੰਦਾ ਨਾ, ਉਹਦਾ ਤਾਂ ਸਲਾਈਵਾ ਇੰਨਾ ਖਤਰਨਾਕ ਹੁੰਦਾ ਕਿ ਜੇ ਸਲਾਈਵਾ ਉਹਦੀ ਥੁੱਕ ਵੀ ਕਿਤੇ ਗਿਰਦੀ ਹੈ ਤਾਂ ਉਹ ਵੀ ਡਾਕਟਰਸ ਰეკਮੈਂਡ ਕਰਦੇ ਆ ਕਿ ਇਹਨੂੰ ਕਿਸੇ ਕੈਮੀਕਲ ਨਾਲ, ਕਿਸੇ ਦਵਾਈ ਨਾਲ ਇਹਨੂੰ ਸਾਫ਼ ਕੀਤਾ ਜਾਵੇ। ਕਿ 2024 ਦੇ ਵਿੱਚ ਕੁੱਲ 13,488 ਡੌਗ ਬਾਈਟ ਦੇ ਕੇਸ ਸਾਡੇ ਕੋਲ ਆਏ ਜਿਨ੍ਹਾਂ ਨੂੰ ਟੀਕੇ ਲਗਾਏ ਗਏ, ਔਰ 2025 ਦੇ ਵਿੱਚ 8 ਮਹੀਨੇ ਦਾ ਡਾਟਾ ਦਿੱਤਾ ਉਹਨਾਂ ਨੇ ਮੈਨੂੰ, 8 ਮਹੀਨਿਆਂ ਦਾ 2025 ਦਾ 9375। ਲੁਧਿਆਣੇ ਸ਼ਹਿਰ ਦੇ ਬਾਕੀ ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਇੰਜੈਕਸ਼ਨ ਲੱਗਦੇ ਹੋਣਗੇ? ਇਹ ਡਾਟਾ ਤਾਂ 40 ਤੋਂ 50 ਹਜ਼ਾਰ ਚ ਮਹੀਨੇ 'ਚ ਜਾਂਦਾ ਹੋਏਗਾ। ਮਤਲਬ ਕਿ 40-50 ਹਜ਼ਾਰ ਲੋਕਾਂ ਨੂੰ ਡੌਗ ਬਾਈਟ ਕਰਦੇ ਪਏ ਐ। ਇਹ ਡਾਟਾ ਤਾਂ ਹੀ ਬਿਆਨ ਕਰਦਾ ਪਿਆ ਵਾ। ਤਾਂ ਫੇਰ ਛੀਕੂ ਤੇ ਇਹ ਡਰਾਮਾ ਕਰਦੇ ਪਏ ਸਟਰਲਾਈਜੇਸ਼ਨ ਦੇ ਨਾਮ ਤੇ। ਪਰ ਰੈਬਿਸ ਹੋਏ ਡੌਗ ਨੂੰ ਵਾਸਤੇ ਤੁਹਾਡੇ ਕੋਲ ਨਾਈਟ ਸ਼ੈਲਟਰ ਹੋਮ ਹੈ ਕਿੱਥੇ? ਤੁਹਾਡੇ ਕੋਲ ਇੰਤਜ਼ਾਮ ਹੈ ਕਿੱਥੇ? ਕਾਊ ਸੈਸ ਤੁਸੀਂ ਲੈਂਦੇ ਹੋ, ਜਾਨਵਰਾਂ ਵਾਸਤੇ ਤੁਸੀਂ ਸਭ ਪੈਸੇ ਲੈਂਦੇ ਹੋ, ਤੁਹਾਡੇ ਕੋਲ ਇੰਤਜ਼ਾਮ ਹੈ ਕਿੱਥੇ? ਇਹ ਤਾਂ ਲੋਕਾਂ ਦੀ ਜ਼ਿੰਦਗੀਆਂ ਦੇ ਕਮਿਸ਼ਨਾਂ ਲੈ ਰਹੇ। ਸ਼ਰਮ ਆਉਣੀ ਚਾਹੀਦੀ ਹੈ। ਦੁਰ ਫਿੱਟੇ ਮੂੰਹ ਇਹਨਾਂ ਨੂੰ, ਸੁੱਤੇ ਹੋਏ ਪ੍ਰਸ਼ਾਸਨ ਨੂੰ। ਇਹਨਾਂ ਕੋਲ ਸਿਰਫ ਮੂਰਤ ਕਰਨ ਨੂੰ ਟਾਈਮ ਹੈਗਾ ਵਾ, ਲੇਕਿਨ ਲੋਕਾਂ ਦੀਆਂ ਜ਼ਿੰਦਗੀਆਂ ਵਾਸਤੇ, ਇਹਨਾਂ ਦੀ ਸੁੱਧ-ਬੁੱਧ ਲੈਣ ਵਾਸਤੇ, ਸਿਰਫ ਇੱਕ ਫੋਟੋ ਖਿਚਾਉਣ ਵਾਸਤੇ ਜ਼ਰੂਰ ਪਹੁੰਚੇ ਹੋਣਗੇ। ਲੇਕਿਨ ਆਹ ਹਾਲਾਤ ਹੈ, ਆ ਤੁਹਾਡੇ ਸਾਹਮਣੇ ਮੈਂ ਪੇਸ਼ ਕਰਤੇ ਹੈ, ਇਹ ਸੱਚਾਈ ਬਿਆਨ ਕਰਤੀ ਹੈ। ਧੰਨਵਾਦ। 2024 में जो आपके पास डॉग बाइट के केस आए हैं,
वो 13,488।
13,488 केसेस आए हैं 2024 में।
ਤੁਸੀਂ ਦੇਖ ਰਹੇ ਹੋ city home news channel. ਸੋ ਗੱਲਬਾਤ ਕਰਦੇ ਹਾਂ ਕੁਮਾਰ ਗੌਰਵ ਸੱਚਾ ਯਾਦਵ ਜੀ ਨਾਲ, ਮਹਾਨਗਰ ਲੁਧਿਆਣਾ, ਮਹਾਨਗਰ ਲੁਧਿਆਣਾ ਔਰ ਪੂਰਾ ਮਾਮਲਾ ਹੈਗਾ ਕੀ ਜਾਣਦੇ ਆ ਕੀ ਕਾਰਨ ਕੀ ਹੈ। ਗੌਰਵ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਅੱਜ ਪਰਿਵਾਰ ਦੇ ਵਿੱਚ ਆਏ ਹੋ, ਆ ਫੋਟੋਆਂ ਵੀਡੀਓਜ਼ ਦਿਖਾਉਂਦੇ ਪਏ ਹੋ, ਕੀ ਕਾਰਨ ਕੀ ਹੈ, ਗੱਲ ਕੀ ਹੋਇਆ ਦੱਸੋ।
ਕਿੰਨੇ ਦਿਨ ਹੋਰ ਕੇ ਹੈ?
ਮਹਾਨਗਰ ਇੱਕ ਲੁਧਿਆਣਾ ਮਹਾਨਗਰ ਹੈ ਔਰ ਤੁਸੀਂ ਨਵੇਂ ਨਵੇਂ ਤੁਸੀਂ ਮੁੱਦੇ ਚੱਕਦੇ ਹੋ, ਛੇੜਦੇ ਹੋ ਸ਼ਹਿਰ ਦੇ ਵਿੱਚ।
ਖੰਨਾ ਸਾਹਿਬ, ਮੈਂ ਮੁੱਦੇ ਨਹੀਂ ਛੇੜਦਾ ਸਾਹਿਬ। ਖੰਨਾ ਸਾਹਿਬ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਤੇ ਸਾਡੀ ਸੁੱਤੀ ਹੋਈ ਆਵਾਮ ਨੂੰ ਜਗਾਨਾ ਕਿ ਆਪਣੇ ਹੱਕ ਲਈ ਤਾਂ ਜਾਗ ਪਓ, ਆਪਣੇ ਹੱਕ ਲਈ ਤਾਂ ਜਾਗ ਪਓ। ਸ਼ਰਮ ਆਣੀ ਚਾਹੀਦੀ ਹੈ ਇਹਨਾਂ ਨੂੰ। ਸਾਡੇ ਵਰਗੇ ਜਿਹੜੇ ਜਿਹੜੇ ਸਮਾਜ ਨੂੰ ਲੋਕ ਜਗਾਉਂਦੇ ਆ ਨਾ, ਉਹ ਪਸੰਦ ਨਹੀਂ ਹੈ ਸਾਹਿਬ, ਪਸੰਦ ਨਹੀਂ ਹੈ, ਕਿਉਂਕਿ ਇਹਨਾਂ ਨੂੰ ਕੰਮ ਕਰਨਾ ਪੈ ਜਾਏਗਾ, ਇਹਨਾਂ ਨੂੰ ਕੰਮ ਕਰਨਾ ਪੈ ਜਾਏਗਾ। ਖੰਨਾ ਸਾਹਿਬ, ਖੰਨਾ ਸਾਹਿਬ, ਆ ਤਸਵੀਰ, ਮੈਂ ਇਸ ਤੋਂ ਪਹਿਲਾਂ ਕਿ ਮੈਂ ਆਪਣੀ ਇਸ ਭੈਣ ਨਾਲ ਤੁਹਾਨੂੰ ਮਿਲਾਵਾਂ ਜਿਹੜੇ ਮੇਰੇ ਨਾਲ ਇੱਥੇ ਖੜੇ ਐ, ਮੈਂ ਇਹਨਾਂ ਦੇ ਘਰ ਆਇਆ, ਮੈਂ ਇਸ ਤੋਂ ਇਲਾਵਾ ਹੋਰ ਵੀ ਕਈ ਲੋਕਾਂ ਦੇ ਘਰ ਆਇਆ। ਮੈਂ ਕਿੰਨਾਂ ਦੇ ਘਰ ਆਇਆ, ਮੈਂ ਤੁਹਾਨੂੰ ਬਾਅਦ ਚੋਂ ਦੱਸਦਾ, ਪਹਿਲਾਂ ਇਹ ਤਸਵੀਰ ਤੁਹਾਡੇ ਚੈਨਲ ਤੇ ਮੈਂ ਦਿਖਾ ਦਿਆਂ। ਆ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਦੇਖ ਸਕਦੇ ਹੋ ਖੰਨਾ ਸਾਹਿਬ। ਖੰਨਾ ਸਾਹਿਬ, ਇਹ ਮਾਸੂਮ ਬੱਚੇ ਦਾ ਇਹ ਗਲ ਦੀ ਸਾਰਾ ਡੌਗ ਨੇ ਬਾਈਟ ਕੀਤਾ, ਇਹ ਗਲ ਹੀ ਪੱਟ ਕੇ ਲੈ ਗਿਆ। ਖੰਨਾ ਸਾਹਿਬ, ਆਹ ਦੇਖੋ, ਆਹ ਦੇਖੋ, ਆਹ ਲੇਡੀਜ਼ ਹੈ, ਆਹ ਦੇਖੋ, ਆਹ ਦੇਖੋ। ਖੰਨਾ ਸਾਹਿਬ, ਲਗਭਗ 30 ਤੋਂ 35 ਲੋਕਾਂ ਨਾਲ ਇਹ ਹਾਦਸਾ ਹੋਇਆ ਖੰਨਾ ਸਾਹਿਬ। ਖੰਨਾ ਸਾਹਿਬ, ਖੰਨਾ ਸਾਹਿਬ, ਇੱਕ ਆਮ ਡੌਗ ਬਾਈਟ ਕਰਦਾ ਹੈ ਨਾ ਖੰਨਾ ਸਾਹਿਬ, ਤਾਂ ਇੰਜੈਕਸ਼ਨ ਜਿਹੜੇ ਹੈਗੇ ਆ ਉਹ ਕਿਤੇ ਵੀ ਲੱਗਦੇ ਆ। ਖੰਨਾ ਸਾਹਿਬ, ਜਿਸ ਡੌਗ ਨੇ ਇਹਨਾਂ ਨੂੰ ਬਾਈਟ ਕੀਤਾ ਹੈ ਨਾ, ਉਹਨੂੰ ਰੈਬਿਸ ਸੀ, ਉਹਨੂੰ ਰੈਬਿਸ ਨਾਮ ਦੀ ਘਾਤਕ ਬਿਮਾਰੀ ਸੀ ਖੰਨਾ ਸਾਹਿਬ। ਔਰ ਰੈਬਿਸ ਨਾਮ ਦੀ ਜਿਹੜੀ ਬਿਮਾਰੀ ਕਿਸੇ ਡੌਗ ਨੂੰ ਹੋਵੇ ਨਾ, ਉਹਦਾ ਸਲਾਈਵਾ ਬੜਾ ਖਤਰਨਾਕ ਹੁੰਦਾ ਹੈ। ਲੋਕ ਤਾਂ ਕਹਿੰਦੇ ਉਹਦਾ ਸਲਾਈਵਾ ਵੀ ਜਿੱਥੇ ਗਿਰਦਾ ਹੋਵੇ ਨਾ, ਉਹਨੂੰ ਵੀ ਚੰਗੀ ਤਰ੍ਹਾਂ ਕੋਈ ਕੈਮੀਕਲ ਪਾ ਕੇ ਜਾਂ ਕੋਈ ਅੱਛੀ ਤਰ੍ਹਾਂ ਕੋਈ ਇਹੋ ਜਿਹੀ ਚੀਜ਼ ਨਾਲ, ਤਾਂ ਕਿ ਉਹਦੀ ਬਿਮਾਰੀ ਨਾ ਫੈਲੇ, ਕਿਸੇ ਨੂੰ ਹੋਵੇ ਨਾ। ਇਹ ਤਾਂ ਡੌਗ ਨੇ ਬਾਈਟ ਕੀਤਾ। ਦੇਖੋ, ਮੈਂ ਹੈਰਾਨ ਹੁੰਨਾ ਵਾਂ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਅੱਜ ਹਾਲਾਤ ਕੀ ਹੋਏ ਹੋਏ ਹੈ। ਇਹ ਜਿਸ ਜਗ੍ਹਾ ਤੇ ਹੋਇਆ ਹੈ ਖੰਨਾ ਸਾਹਿਬ, ਇਹ ਲੁਧਿਆਣੇ ਦਾ ਸਭ ਤੋਂ ਪੋਸ਼ ਏਰੀਆ ਕਿਹਾ ਜਾਂਦਾ ਸੀ, ਇਹਨੂੰ ਵੈਸਟ ਹਲਕਾ ਕਹਿੰਦੇ। ਤੁਸੀਂ ਸੋਚੋ, ਵੈਸਟ ਹਲਕਾ ਕਦੀ ਇਹਨੂੰ ਪੋਸ਼ ਹਲਕਾ ਕਿਹਾ ਜਾਂਦਾ ਸੀਗਾ, ਇੱਥੇ ਲੋਕੀ ਰਸ਼ ਕਰਦੇ ਸੀਗੇ, ਅਸੀਂ ਵੈਸਟ ਹਲਕੇ 'ਚ ਰਹਿੰਦੇ ਹਾਂ ਔਰ ਇਸ ਏਰੀਆ ਦੀ ਕਿਆ ਸ਼ਾਨ, ਕਿਆ ਨੁਹਾਰ ਹੁੰਦੀ ਸੀ, ਲੇਕਿਨ ਅੱਜ ਹਾਲਾਤ ਦੇਖੋ ਬਦ ਤੋਂ ਬਦਤਰ ਹੈ। ਜੇ ਅੱਜ ਵੈਸਟ ਹਲਕੇ ਦੇ ਹਾਲਾਤ ਹੈ ਤਾਂ ਬਾਕੀ ਸਾਰੇ ਲੁਧਿਆਣੇ ਸ਼ਹਿਰ ਦੇ ਕੀ ਹਾਲਾਤ ਹੋਣਗੇ? ਖੰਨਾ ਸਾਹਿਬ, ਮੈਂ ਅੱਜ ਆਪਣੀ ਇਸ ਭੈਣ ਦਾ ਪਹਿਲਾਂ ਤਾਰੁਫ਼ ਕਰਾ ਦਿਆਂ। ਇਹ ਇਸ ਬੱਚੇ ਦੀ ਜਿਹਨੂੰ ਡੌਗ ਨੇ ਬਾਈਟ ਕੀਤਾ, ਜਿਹਦਾ ਗਲ ਹੀ ਇੱਥੇ ਪੀਸ ਹੀ ਡੌਗ ਨੇ ਬਾਈਟ ਕਰ ਲਿਆ, ਇਹ ਉਹਨਾਂ ਦੀ ਮਦਰ ਹੈ। ਔਰ ਮੈਂ ਪਹਿਲਾਂ ਚਾਹਾਂਗਾ ਕਿ ਇਹਨਾਂ ਦੀ ਮਦਰ ਕੁਝ ਕਹਿਣਾ ਚਾਹੇ। ਮੈਂ ਤੁਹਾਡੇ ਨਾਲ ਗੱਲ ਦੀਦੀ ਮੈਂ
ਬਿਲਕੁਲ, ਆਪਾਂ ਉਸ ਜਿਹੜੇ ਮਦਰ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਸਾਥੀ ਨੂੰ ਕਹੂੰਗਾ, ਭੈਣ ਜੀ, ਕੀ ਨਾਮ ਕੀ ਤੁਹਾਡਾ?
सरोज कुकरेजा।
ਕੀ ਹੋਇਆ ਕੀ ਇਦਾਂ ਦਾ ਜਿਹੜਾ ਇਸ ਤਰ੍ਹਾਂ ਬੱਚੇ ਦਾ ਗਲ ਪੱਟ ਕੇ?
बस यहीं से बाहर निकला था, आगे में जाके उसको।
ਕਿੰਨੇ ਸਾਲ ਦਾ ਬੱਚਾ ਹੈਗਾ?
वो 11 साल।
11 ਸਾਲ। ਅੱਛਾ, ਫਿਰ ਉਸ ਤੋਂ ਬਾਅਦ ਜੀ?
बस उसके बाद आसपास लोगों ने देखा, वो उन्होंने छुड़वाया।
फिर जाके फिर हम सिविल हॉस्पिटल लेके गए, फिर वहाँ से उसको टीका टूका लगा।
ਮੈਂ ਇੱਕ ਗੱਲ ਪੁੱਛਣਾ ਚਾਹੁੰਦਾ।
हाँ जी। हाँ जी।
ਮੈਂ ਅੱਜ ਆਤਮਾ ਚੈਨਲ ਦੇ ਸਾਹਮਣੇ ਲੋਕਾਂ ਨੂੰ ਜਗਾਉਣ ਲਈ, ਤਾਂ ਕਿ ਕਿਸੇ ਹੋਰ ਦੇ ਨਾਲ ਹਾਦਸਾ ਨਾ ਹੋਵੇ।
हाँ जी। हाँ जी। हाँ जी। हाँ जी।
ਦੇਖੋ, ਤੁਹਾਡੇ ਬੱਚੇ ਨਾਲ ਜੋ ਹੋਇਆ, ਮੈਂ ਸਮਝ ਸਕਦਾ ਕਿ ਮਾਂ ਦੇ ਦਿਲ ਤੇ ਕੀ ਬੀਤਦੀ ਪਈ ਹੈ। ਕੀ ਤੁਹਾਡੇ ਕੋਲ ਜਿਸ ਦਿਨ ਇਹ ਹਾਦਸਾ ਹੋਇਆ, ਉਸ ਦਿਨ, ਉਸੇ ਦਿਨ ਪ੍ਰਸ਼ਾਸਨ ਵੱਲੋਂ ਕੋਈ ਆਇਆ?
हाँ जी। उस दिन कोई नहीं, नहीं, कोई नहीं आया।
ਕੋਈ ਨਹੀਂ ਆਇਆ।
कोई नहीं आया।
ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਬੱਚੇ ਨੂੰ ਸੀਐਮਸੀ ਹਸਪਤਾਲ ਲੈ ਗਏ, ਸੀਐਮਸੀ ਹਸਪਤਾਲ ਜਦੋਂ ਤੁਸੀਂ ਆਪਣੇ ਬੱਚੇ ਦਾ ਦਾਖਲ ਕਰਵਾਤਾ, ਉਸ ਤੋਂ ਬਾਅਦ ਉਸ ਬੱਚੇ ਦੀ ਜਦੋਂ ਅਗਲੇ ਦਿਨ ਸਰਜਰੀ ਹੋਣੀ ਸੀ, ਤੁਸੀਂ ਸਰਜਰੀ ਲਈ ਵੀ ਅਪਾਇੰਟਮੈਂਟ ਲੈ ਲਈ, ਸਾਰਾ ਕੁਝ ਫਿਕਸ ਕਰ ਲਿਆ ਸੀਗਾ।
हाँ जी, हाँ जी। हाँ जी। हाँ जी, हाँ जी, हाँ, हाँ जी, हाँ जी, हाँ जी।
ਫਿਰ ਤੁਹਾਨੂੰ ਫੋਨ ਆਇਆ ਕਿ ਤੁਸੀਂ ਡੀਐਮਸੀ ਲੈ ਆਓ?
नहीं, हाँ, नहीं, वो जिस दिन हमने एडमिट किया, संडे को एडमिट किया, तो मंडे के दिन बोला कि आप वहाँ से डिस्चार्ज करके उधर डीएमसी ले जाओ। तो फिर हमने मना किया क्योंकि दूसरे दिन ट्यूसडे को तो सर्जरी होनी थी। तो फिर हमने बोला हम दोनों तरफ नहीं कर सकते क्योंकि हमें तो अपने बच्चे को देखना है ना पहले। इधर वाला पल्ला झाड़ देगा, उधर वाला बोलेगा आपने उधर इलाज करवाया, तो फिर हम ये रिस्क नहीं ले सकते थे।
ਬਿਲਕੁਲ ਬਿਲਕੁਲ।
ਹੂੰ ਹੂੰ
ਸੋ ਹੁਣ ਤੁਸੀਂ
तो फिर बाकी तो हमें फाइनेंशियल सपोर्ट का कहीं से नहीं।
ਤੁਸੀਂ ਹੁਣ ਜਿਹੜਾ ਇਲਾਜ ਕਰਾਇਆ, ਕਿੱਥੋਂ ਇਲਾਜ ਕਰਾਇਆ ਹੈਗਾ?
सीएमसी करवाया। हाँ जी, हाँ जी।
ਸੀਐਮਸੀ ਕਰਵਾਇਆ। ਤੁਹਾਨੂੰ ਯਾਨੀ ਕਿ ਹਰੇ ਤੁਹਾਨੂੰ ਫੋਨ ਵੀ ਆਏ ਹੋਣੇ ਆ ਕਿ ਤੁਸੀਂ ਇੱਥੇ ਆ ਜਾਓ, ਇੱਥੇ ਕਰਵਾ ਦਿੰਦੇ ਆ, ਪਰ ਤੁਸੀਂ ਉਸ ਤੋਂ ਪਹਿਲਾਂ ਸਾਰਾ ਇਲਾਜ ਕਰਾ ਲਿਆ ਸੀ।
हाँ, हाँ जी, हाँ जी, हाँ, बस फिक्स हो गया था कि ट्यूसडे को सर्जरी होनी है।
ਅੱਛਾ ਜੀ, ਤੇ ਹੁਣ ਸਰਜਰੀ ਹੋ ਚੁੱਕੀ ਹੈ?
तो फिर हाँ जी, हाँ जी। तो कल
ਅੱਛਾ, ਤੇ ਕਿੰਨਾ ਖਰਚਾ ਆ ਚੁੱਕਾ ਹੋਇਆ?
ਕਿੰਨਾ ਖਰਚਾ?
अभी तो लगभग 60,000 आ चुका है जो, हाँ जी।
60,000।
तो फिर अभी आगे तो प्रोसेस अभी है लंबा, अभी तो हाँ,
ਲੱਖ, 1.5 ਲੱਖ ਤੱਕ ਵੀ, 2 ਲੱਖ
ਕਿੰਨਾ
अब
ਤੱਕ ਵੀ ਜਾ
ਕੁ ਤੁਹਾਨੂੰ ਡਾਕਟਰ ਨੇ ਤੁਹਾਨੂੰ ਦੱਸਿਆ ਹੈਗਾ?
अभी अभी कोई दसे नहीं है, अभी कल से फिर उसका भी आगे वो है।
ਯਾਨੀ ਕਿ ਦੁਬਾਰਾ ਫੇਰ ਤੁਹਾਨੂੰ ਉਹਨਾਂ ਨੇ ਬੁਲਾਇਆ ਵਾ?
अब हाँ जी, हाँ जी, अभी तो ट्रीटमेंट लंबा चलेगा।
ਅੱਛਾ।
ये तो नहीं है कि अभी 2 दिन में इतनी बड़ी सर्जरी हो रखी है तो उस पर तो टाइम लगेगा अभी।
ਹੂੰ ਹੂੰ ਜੀ ਜੀ। ਸੋ ਇਹ ਆਪਣਾ ਬੱਚੇ ਦੇ ਇਹ ਮਾਤਾ ਜੀ ਹੈਗੇ ਸੀ ਆਪਾਂ ਤੇ ਕੁਮਾਰ ਗੌਰਵ ਜੀ ਸੱਚਾ ਜਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
तो फिर ऐसे
ਹਾਂਜੀ
ਖੰਨਾ ਸਾਹਿਬ, ਮੈਂ ਇੱਕ ਗੱਲ ਆਪਣੀ ਇਸ ਭੈਣ ਨੂੰ ਹੋਰ ਪੁੱਛਣਾ ਚਾਹੂੰਗਾ
ਜੀ।
ਕਿ ਤੁਸੀਂ ਚਾਹੋਗੇ ਜੋ ਚੀਜ਼ ਤੁਹਾਡੇ ਬੱਚੇ ਨਾਲ ਹੋਈ ਹੈ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ?
नहीं, नहीं, मैं तो हाथ जोड़ती हूँ सबको कि मैं जैसे मेरे बच्चे के साथ हो, किसी के बच्चे के साथ ना।
ਸੋ ਮੈਂ ਹੁਣ ਮੈਂ ਇਸ ਮਾਂ ਦੇ ਦਰਦ ਨੂੰ, ਇਸ ਮਾਂ ਦੀ ਆਵਾਜ਼ ਨੂੰ ਸਾਡੇ ਸੁੱਤੇ ਹੋਏ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ, ਕਮਿਸ਼ਨਰ ਨੂੰ, ਮੇਅਰ ਨੂੰ, ਸਾਡੇ ਹੈਲਥ ਬ੍ਰਾਂਚ ਦੇ ਸੋ ਕਾਲਡ ਜਿਹੜੇ ਹੈੱਡ ਅਫਸਰ ਹੈ, ਮੈਂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਸਾਹਿਬ ਬਹਾਦਰ, ਰੱਬ ਨਾ ਕਰੇ ਜੇ ਇਹ ਹਾਦਸਾ ਤੁਹਾਡੇ ਕਿਸੇ ਬੱਚੇ ਨਾਲ, ਤੁਹਾਡੇ ਕਿਸੇ ਘਰ ਦੇ ਬਜ਼ੁਰਗ ਨਾਲ, ਕਿਸੇ ਮਹਿਲਾ ਨਾਲ ਹੋਇਆ ਹੁੰਦਾ ਤਾਂ ਤੁਸੀਂ ਕੀ ਕਹਿੰਦੇ? ਮੈਂ ਦੱਸਣਾ ਚਾਹੁੰਦਾ ਕਿ ਜਦੋਂ ਨਗਰ ਨਿਗਮ ਦੀ ਹੈਲਥ ਬ੍ਰਾਂਚ ਦੇ ਅਫਸਰ ਨਾਲ ਮੇਰੀ ਗੱਲ ਹੋਈ ਤਾਂ ਮੈਂ ਉਹਨਾਂ ਨੂੰ ਕਿਹਾ, ਸਾਹਿਬ ਬਹਾਦਰ, ਕੀ ਬਣਿਆ? ਕਹਿੰਦੇ ਜੀ ਬਸ ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਟੀਕੇ ਲਵਾ ਲਓ।
ਅੱਛਾ ਅੱਛਾ, ਉਹਨਾਂ ਨੇ ਇੰਨੀ ਗੱਲ ਕਹੀ ਟੀਕੇ ਲਵਾ ਲਓ।
ਮੈਂ ਕਿਹਾ ਅੱਛਾ ਜੀ। ਮੈਨੂੰ ਗੱਲ ਕੰਪਲੀਟ ਕਰਨ ਦਿਓ ਖੰਨਾ ਸਾਹਿਬ, ਰਿਐਕਸ਼ਨ ਬਾਅਦ ਚ ਦੇ ਦਿਓ 2 ਮਿੰਟ ਲਈ।
ਹਾਂ, ਅੱਛਾ ਜੀ, ਅੱਛਾ ਜੀ।
ਸੋ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਭਾਈ ਕੀ ਕੀਤਾ, ਕੀ ਬਣਿਆ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜੀ ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਇੰਜੈਕਸ਼ਨ ਲਗਵਾ ਲਓ।
ਹੂੰ
ਮੈਂ ਕਿਹਾ ਅੱਛਾ। ਮੈਂ ਕਿਹਾ ਤੁਹਾਡੇ ਵੱਲੋਂ ਹੋਰ ਕੀ ਕਿਹਾ ਗਿਆ ਜੀ, ਹੋਰ ਕਦੋਂ ਕੀਤਾ ਗਿਆ? ਇਹ ਮਦਰ ਦੱਸ ਰਹੇ ਆ ਕਿ ਅਗਲੇ ਦਿਨ ਪ੍ਰਸ਼ਾਸਨ ਸੁੱਤਾ ਹੋਇਆ ਆਇਆ ਵਾ, ਉਸ ਦਿਨ ਕੋਈ ਨਹੀਂ ਆਇਆ, ਸਾਹਿਬ ਬਹਾਦਰ ਕੋਈ ਨਹੀਂ ਆਇਆ। ਸਾਰੀ ਗੱਲਾਂ ਸੁਣੀ ਚਲਿਆ ਮੈਂ ਕਿੱਥੇ ਦੀ ਗੱਲ ਕੀ ਕਰ ਰਿਹਾ, ਸੱਚਾਈ ਤੁਹਾਡੇ ਸਾਹਮਣੇ ਲੈ ਕੇ ਆਣਾ, ਕਿਉਂਕਿ ਇਹ ਮੁੱਦਾ, ਇਹ ਜਿਹੜੀ ਮੈਂ ਗੱਲ ਆਈ ਕਰ ਰਿਹਾ ਤੁਹਾਡੇ ਚੈਨਲ ਰਾਹੀਂ, ਇਹ ਸਿਰਫ ਇੱਕ ਮੁੱਦਾ ਜਿਹੜਾ ਉਜਾਗਰ ਹੋ ਗਿਆ, ਇਹ ਉਹਦੀ ਨਹੀਂ ਹੈ, ਇਹ ਪੂਰੇ ਲੁਧਿਆਣੇ ਦੇ ਹਾਲਾਤ, ਮਹਾਨਗਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਿਆ ਔਰ ਵਿਦ ਸਬੂਤ ਦਿਖਾਊਂਗਾ।
ਸੋ ਉਹਨਾਂ ਦਾ ਕਹਿਣਾ ਸੀਗਾ ਕਿ ਇੰਜੈਕਸ਼ਨ ਲਵਾਉਣ ਵਾਸਤੇ ਕਹਿ ਦਿੱਤਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਇੰਜੈਕਸ਼ਨ ਲਵਾਉਣ ਵਾਸਤੇ ਕਹਿ ਦਿੱਤਾ, ਮੈਂ ਕਿਹਾ ਤੁਹਾਡੇ ਵੱਲੋਂ ਕੀ ਮਦਦ ਹੋਈ? ਮੈਂ ਕਿਹਾ ਮੈਨੂੰ ਤਾਂ ਕਿਸੇ ਨੇ ਡਿਪਾਰਟਮੈਂਟ ਵੱਲੋਂ ਪਤਾ ਚੱਲਿਆ ਵਾ ਕਿ ਜੇ ਕਿਸੇ ਨਾਲ ਇਹ ਹਾਦਸਾ ਹੁੰਦਾ ਤਾਂ ਘੱਟੋ ਘੱਟ ਮਿਨੀਮਮ 10-10 ਹਜ਼ਾਰ ਰੁਪਏ ਦੀ ਰਾਸ਼ੀ ਕੋਈ ਇਲਾਜ ਵਾਸਤੇ, ਕੋਈ ਮਦਦ ਵਾਸਤੇ ਕੀਤੀ ਜਾਂਦੀ ਹੈ। ਤੁਹਾਡੇ ਵੱਲੋਂ ਸਾਹਿਬ ਕੀ ਕੀਤਾ ਗਿਆ? ਕੀ ਕੀਤਾ ਗਿਆ? ਗੋਂਗਲੂ ਤੋਂ ਮਿੱਟੀ ਝਾੜਨ ਤੋਂ ਇਲਾਵਾ ਕੀ ਕੀਤਾ ਗਿਆ? ਆ ਤੁਸੀਂ ਖੁਦ ਸੁਣ ਲਿਆ ਕਿ ਬੱਚੇ ਦੀ ਮਦਰ ਨੇ ਕੀ ਕਿਹਾ ਵਾ, ਕਿਸੇ ਨੇ ਆ ਕੇ ਦਵਾਨੀ ਨਹੀਂ ਪੁੱਛੀ। 60-70 ਹਜ਼ਾਰ ਰੁਪਏ ਲੱਗ ਚੁੱਕਿਆ ਹੋਇਆ ਵਾ ਔਰ ਹਲੇ ਇਹ ਫਿਗਰ ਲੱਖਾਂ 'ਚ ਵੀ ਜਾਏਗੀ, ਹਲੇ ਜਾਏਗੀ। ਔਰ ਇਹੀ ਚੀਜ਼ਾਂ ਮੈਂ ਹੋਰ ਵੀ ਤੁਹਾਡੇ ਨਾਲ, ਤੁਹਾਡੇ ਚੈਨਲ ਦੇ ਹੋਰ ਵੀ ਬੰਦੇ ਦੇ ਘਰ ਆਪਾਂ ਘਰ ਗਏ ਆ, ਉਹ ਬਜ਼ੁਰਗਾਂ ਨੇ ਵੀ ਦੱਸਿਆ, ਕੋਈ ਕ੍ਰਿਸ਼ਨਾ ਹਸਪਤਾਲ ਤੋਂ, ਕੋਈ ਕਿਤੋਂ, ਕੋਈ ਕਿਤੋਂ, ਕਿਸੇ ਨੇ ਇੰਜੈਕਸ਼ਨ ਲਵਾਏ, ਕਿਸੇ ਨੇ 5000, ਕਿਸੇ ਨੇ 7000, ਕਿਸੇ ਨੇ 10,000 ਜੇਬ ਚੋਂ ਖਰਚਿਆ। ਲੇਕਿਨ ਸਾਹਿਬ ਬਹਾਦਰ, ਮੈਂ ਇਹ ਪੁੱਛਦਾ ਕਿ ਇਹ ਹੋਣਾ ਹੀ ਕਿਉਂ ਸੀ? ਇਹ ਹੋਇਆ ਹੀ ਕਿਉਂ? ਜੇ ਸਾਡਾ ਨਗਰ ਨਿਗਮ ਕਾਰਪੋਰੇਸ਼ਨ, ਸਾਡੇ ਹੈਲਥ ਡਿਪਾਰਟਮੈਂਟ ਦੇ ਲੋਕ ਜੇ ਆਪਣੀ ਜ਼ਿੰਮੇਵਾਰੀ ਨਾਲ ਡਿਊਟੀ ਕਰਦੇ ਹੁੰਦੇ। ਜਦੋਂ ਮੈਂ ਉਸ ਡਾਕਟਰ ਸਾਹਿਬ ਤੋਂ ਉਸ ਡੌਗ ਦੀ ਮੈਡੀਕਲ ਪੋਸਟਮਾਰਟਮ ਦੀ ਰਿਪੋਰਟ ਮੰਗੀ ਤਾਂ ਕਹਿੰਦੇ ਕਿ ਮੇਰੇ ਜੂਨੀਅਰ ਕੋਲੋਂ ਲੈ ਲਓ, ਜਿਹੜੇ ਡੌਗ ਸਟਰਲਾਈਜੇਸ਼ਨ ਦੇ ਵਿੱਚ ਹੈ, ਡਾਕਟਰ ਵਿਮਲੇਸ਼। ਮੈਂ ਡਾਕਟਰ ਵਿਮਲੇਸ਼ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਰਿਪੋਰਟ ਤਾਂ ਅਸੀਂ ਆਪਣੇ ਸੀਨੀਅਰ ਨੂੰ ਉਦੋਂ ਹੀ ਦੇ ਦਿੱਤੀ ਸੀ। ਤਾਂ ਫਿਰ ਝੂਠ ਕਿਉਂ ਬੋਲਦੇ ਹੋ ਸਾਹਿਬ? ਔਰ ਉਹਨਾਂ ਨੇ ਮੈਨੂੰ ਰਿਪੋਰਟ ਭੇਜੀ, ਉਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ positive for rabies, positive for rabies। ਦੇਖੋ, ਜੇ ਹਲਕਾ ਫੁਲਕਾ ਕੋਈ ਰੈਬਿਸ ਜਾਂ ਕੋਈ ਕਣ ਹੁੰਦੇ ਤਾਂ ਉਹ ਪੋਜ਼ਿਟਿਵ ਫਾਰ ਰੈਬਿਸ ਨਹੀਂ, ਮੀਨਸ ਉਹ ਡੌਗ, ਉਹ ਬਿੱਚ ਜਿਹਨੇ ਕੱਟਿਆ, ਉਹ ਜ਼ਬਰਦਸਤ ਉਹਨੂੰ ਰੈਬਿਸ ਸੀਗਾ। ਦੇਖੋ, ਜਿਹੜਾ ਰੈਬਿਸ ਵਾਲਾ ਡੌਗ ਹੁੰਦਾ ਨਾ, ਉਹਦਾ ਤਾਂ ਸਲਾਈਵਾ ਇੰਨਾ ਖਤਰਨਾਕ ਹੁੰਦਾ ਕਿ ਜੇ ਸਲਾਈਵਾ ਉਹਦੀ ਥੁੱਕ ਵੀ ਕਿਤੇ ਗਿਰਦੀ ਹੈ ਤਾਂ ਉਹ ਵੀ ਡਾਕਟਰਸ ਰੈਕਮੈਂਡ ਕਰਦੇ ਆ ਕਿ ਇਹਨੂੰ ਕਿਸੇ ਕੈਮੀਕਲ ਨਾਲ, ਕਿਸੇ ਦਵਾਈ ਨਾਲ ਇਹਨੂੰ ਸਾਫ਼ ਕੀਤਾ ਜਾਵੇ। ਕਿ ਸਾਡੇ ਲੁਧਿਆਣਾ ਸ਼ਹਿਰ ਦੇ ਪ੍ਰਸ਼ਾਸਨ ਕੋਲ 150-150 ਕਰੋੜ ਰੁਪਏ ਦਾ ਸੈਂਟਰ ਤੋਂ ਆਣਾ ਨਾ, ਉਹ ਟੈਂਡਰ ਅਸੀਂ ਚੌੜੇ ਬਾਜ਼ਾਰ ਦੀ ਨੁਹਾਰ ਬਦਲਾਂਗੇ, ਤਾਰਾਂ ਪਾਸੇ ਕਰਾਂਗੇ, ਲਾਈਟਾਂ ਲਾ ਦਿਆਂਗੇ, ਉਹਦੇ ਵਾਸਤੇ ਪੈਸਾ ਹੈਗਾ। ਡੇਅਰੀਆਂ ਦਾ ਗੋਬਰ ਅਸੀਂ ਲਿਫਟ ਕਰਾ ਦਿਆਂਗੇ, 45 ਤੋਂ 42 ਕਰੋੜ ਰੁਪਏ ਉਹਦੇ ਵਾਸਤੇ ਹੈਗਾ। ਲੇਕਿਨ ਜਿਹੜਾ ਡੌਗ ਸ਼ੈਲਟਰ ਹੋਮ ਹੈ, ਜਿਹੜਾ ਕਿ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਪਹਿਲ ਦੇ ਆਧਾਰ ਤੇ ਹਰ ਸ਼ਹਿਰ 'ਚ ਬਣੇ, ਉਹ ਬਣਾਉਣ ਵਾਸਤੇ ਤੁਸੀਂ ਜਾਣਦੇ ਹੋ ਇਹਨਾਂ ਦਾ ਅਫਸਰਾਂ ਦਾ ਕੀ ਕਹਿਣਾ? ਚਾਰ ਦੀਵਾਰੀ ਬਣਾਤੀ ਜੀ। ਉਹ ਚਾਰ ਦੀਵਾਰੀ ਬਣਾਤੀ। ਉਹ ਚਾਰ ਦੀਵਾਰੀ ਤੋਂ ਬਾਅਦ ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਅੱਗੇ ਅੱਗੇ ਉਹ ਕੰਪਲੀਟ ਕਦੋਂ ਹੋਏਗਾ, ਕਹਿੰਦੇ ਜੀ ਮੈਨੂੰ ਨਹੀਂ ਪਤਾ। ਮੈਂ ਕਿਹਾ ਮੇਅਰ ਸਾਹਿਬ ਨੂੰ ਪਤਾ? ਕਹਿੰਦੇ ਨਹੀਂ ਜੀ, ਉਹਨਾਂ ਨੂੰ ਨਹੀਂ ਪਤਾ। ਕਮਿਸ਼ਨਰ ਕਹਿੰਦੇ ਉਹਨਾਂ ਨੂੰ ਨਹੀਂ ਪਤਾ। ਮੈਂ ਕਿਹਾ ਕਦੋਂ ਫਿਰ? ਪਹਿਲ ਦੇ ਆਧਾਰ ਤੇ ਬਣਾਉਣਾ, ਪਹਿਲਾਂ ਆਹ ਕੰਮ ਕਰਨਾ ਜ਼ਰੂਰੀ ਹੈ, ਲੋਕਾਂ ਦੀ ਸੇਫਟੀ ਜ਼ਰੂਰੀ ਹੈ, ਆਹ ਚੀਜ਼ਾਂ ਜ਼ਰੂਰੀ ਹੈ। ਖੰਨਾ ਸਾਹਿਬ, ਆਹ ਡਾਟਾ ਵਾ ਖੰਨਾ ਸਾਹਿਬ, ਇਹ ਕਹਿੰਦੇ ਹੈ ਕਿ ਸਾਡਾ ਜਿਹੜਾ ਸਟਰਲਾਈਜੇਸ਼ਨ ਡਿਪਾਰਟਮੈਂਟ ਹੈ ਨਾ, ਉਹ ਬਹੁਤ ਸੋਹਣਾ ਕੰਮ ਕਰਦਾ ਪਿਆ ਵਾ। ਅਸੀਂ 2023, 24, 25 ਬਹੁਤ ਸੋਹਣਾ ਕੰਮ ਕੀਤਾ ਵਾ। ਅਸੀਂ ਤਾਂ ਸਾਰੇ ਸ਼ਹਿਰ ਦੇ ਕੁੱਤੇ ਦੀ ਨਸਬੰਦੀ ਕਰਤੀ, ਅਸੀਂ ਤਾਂ ਸਾਰਾ ਕੁਝ ਠੀਕ ਕਰ ਦਿੱਤਾ। ਖੰਨਾ ਸਾਹਿਬ, ਇਹ ਡਾਟਾ ਮੈਂ ਤੁਹਾਡੇ ਸਾਹਮਣੇ, ਸਾਰੇ ਮੀਡੀਆ ਦੇ ਸਾਹਮਣੇ, ਮੈਂ ਡਾਕਟਰ ਅਖਿਲ ਸਰੀਨ, ਜਿਹੜੇ ਐਸਐਮਓ ਹੈ ਸਿਵਲ ਹਸਪਤਾਲ ਦੇ ਵਿੱਚ, ਮੈਂ ਉਹਨਾਂ ਕੋਲੋਂ ਲਿੱਤਾ ਵਾ ਔਰ ਉਹਨਾਂ ਨੇ ਦੱਸਿਆ ਵਾ ਕਿ 2024 ਦੇ ਵਿੱਚ ਕੁੱਲ 13,488 ਡੌਗ ਬਾਈਟ ਦੇ ਕੇਸ ਸਾਡੇ ਕੋਲ ਆਏ, ਜਿਨ੍ਹਾਂ ਨੂੰ ਟੀਕੇ ਲਗਾਏ ਗਏ। ਔਰ 2025 ਦੇ ਵਿੱਚ 8 ਮਹੀਨੇ ਦਾ ਡਾਟਾ ਦਿੱਤਾ ਉਹਨਾਂ ਨੇ ਮੈਨੂੰ, 8 ਮਹੀਨਿਆਂ ਦਾ 2025 ਦਾ 9375। ਇਸ ਡਾਟੇ ਦੇ ਅਕੋਰਡਿੰਗ ਤੁਸੀਂ ਸੋਚੋ, ਇਹ ਡਾਟਾ ਸਿਰਫ ਉਹਨਾਂ ਨੇ ਹਲੇ ਮੈਨੂੰ ਸਿਵਲ ਹਸਪਤਾਲ ਦਾ ਦਿੱਤਾ ਵਾ। ਜੇ 12 12, 13 13, 14 14 ਹਜ਼ਾਰ ਇੰਜੈਕਸ਼ਨ ਸਿਰਫ ਸਿਵਲ ਹਸਪਤਾਲ ਚ ਲੁਧਿਆਣੇ ਦੇ ਲੱਗਦਾ ਪਿਆ ਵਾ, ਤਾਂ ਸੋਚ ਕੇ ਦੇਖੋ ਲੁਧਿਆਣੇ ਸ਼ਹਿਰ ਦੇ, ਕਿਉਂਕਿ ਸਿਵਲ ਹਸਪਤਾਲ ਸਿਰਫ ਮਾਤੜ ਸਾਥੀ ਬੰਦੇ ਜਾਂਦੇ ਖੰਨਾ ਸਾਹਿਬ, ਲੁਧਿਆਣੇ ਸ਼ਹਿਰ ਦੇ ਬਾਕੀ ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਇੰਜੈਕਸ਼ਨ ਲੱਗਦੇ ਹੋਣਗੇ? ਇਹ ਡਾਟਾ ਤਾਂ 40 ਤੋਂ 50 ਹਜ਼ਾਰ ਚ ਮਹੀਨੇ 'ਚ ਜਾਂਦਾ ਹੋਏਗਾ। ਮਤਲਬ ਕਿ 40 50 ਹਜ਼ਾਰ ਲੋਕਾਂ ਨੂੰ ਡੌਗ ਬਾਈਟ ਕਰਦੇ ਪਏ ਐ, ਇਹ ਡਾਟਾ ਤਾਂ ਹੀ ਬਿਆਨ ਕਰਦਾ ਪਿਆ ਵਾ। ਤਾਂ ਫੇਰ ਛੀਕੂ ਤੇ ਇਹ ਡਰਾਮਾ ਕਰਦੇ ਪਏ ਸਟਰਲਾਈਜੇਸ਼ਨ ਦੇ ਨਾਮ ਤੇ, ਪੈਸੇ ਖਾਂਦੇ ਪਏ ਸਟਰਲਾਈਜੇਸ਼ਨ ਦੇ ਨਾਮ ਤੇ। ਇਹ ਡਾਟਾ ਬੋਲਦਾ ਪਿਆ ਸਾਹਿਬ, ਇਹ ਡਾਟਾ ਬੋਲਦਾ ਪਿਆ ਵਾ। ਹੁਣ ਇਹਨਾਂ ਨੂੰ ਹਿਊਮਨ ਰਾਈਟ ਕਮਿਸ਼ਨ ਦੇਖੂਗਾ ਕਿ ਇਹਨਾਂ ਦਾ ਕਰਨਾ ਕੀ ਹੈ। ਸ਼ਰਮ ਆਣੀ ਚਾਹੀਦੀ ਹੈ ਇਸ ਡਿਪਾਰਟਮੈਂਟ ਨੂੰ। ਇਹਨਾਂ ਦੇ ਹੈਲਥ ਡਿਪਾਰਟਮੈਂਟ ਦੇ ਜਦੋਂ ਸੈਂਟਰੀ ਇੰਸਪੈਕਟਰ ਨੂੰ ਫੋਨ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਕਿ ਜਿਹੜਾ ਡੌਗ ਵਾਸਤੇ ਰਹਿਣ ਬਸੇਰਾ ਬਣਨਾ ਵੈ, ਜਿਹੜਾ ਡੌਗਸ ਵਾਸਤੇ ਸ਼ੈਲਟਰ ਹੋਮ ਬਣਨਾ ਵੈ, ਉਹ ਕੀ ਬਣਨਾ ਹੈ, ਕਦੋਂ ਬਣਨਾ ਹੈ, ਕਿੱਥੇ ਬਣਨਾ ਹੈ, ਕੋਈ ਤਾਲਮੇਲ ਹੀ ਨਹੀਂ ਹੈ ਸਾਹਿਬ, ਕੋਈ ਤਾਲਮੇਲ ਹੀ ਨਹੀਂ ਹੈ। ਔਰ ਉੱਪਰੋਂ ਦੀ ਇਹ ਸਾਹਿਬ ਪਤਾ ਕੀ ਕਹਿੰਦੇ ਪਏ ਹੈ ਕਿ ਉਹ ਜਿਹੜੀ ਬਿੱਚ ਸੀ ਨਾ, ਜਿਹਨੇ ਸਭ ਨੂੰ ਵੱਢਿਆ, ਜਿਹਨੂੰ ਰੈਬਿਸ ਸੀਗਾ, ਉਹਦੇ ਸਰ ਕਿਤੇ ਕ੍ਰਾਸ ਕਿਸੇ ਲੈਬਰੇ ਡੌਗ ਨਾਲ ਹੋਇਆ ਹੋਣਾ। ਉਹਦੇ ਚਾਰ ਬੱਚੇ ਸੀ, ਤਿੰਨ ਬੱਚੇ ਕੋਈ ਚੱਕ ਕੇ ਲੈ ਗਿਆ, ਚੌਥਾ ਬੱਚਾ ਜਿਹੜਾ ਹੈਗਾ ਸੀ ਉਹ ਨਾਈਟ ਕੋਈ ਡਾਕਟਰ ਮੈਡਮ ਹੈ, ਉਹਨਾਂ ਨੇ ਕੇਅਰ ਟੇਕਿੰਗ 'ਚ ਰੱਖਿਆ ਹੋਇਆ ਵਾ। ਲੇਕਿਨ ਮੈਂ ਇਹੋ ਜਿਹੇ ਅਫਸਰਾਂ ਨੂੰ ਕਹਿੰਦਾ, ਲੱਖ ਲਾਹਨਤ ਹੈ ਤੁਹਾਡੇ ਤੇ ਕਿ ਤੁਸੀਂ ਉਹਨਾਂ ਬੱਚਿਆਂ ਦਾ, ਉਹਦੇ ਬੱਚੇ ਜਿਹੜੇ ਸੀਗੇ ਲੋਕ ਚੱਕ ਕੇ ਲੈ ਗਏ, ਇਹਦਾ ਰੈਬਿਸ ਨਾਲ ਕਿਉਂ ਜੋੜਦੇ ਪਏ ਹੋ ਦੋਸਤ? ਰੈਬਿਸ ਤਾਂ ਉਹਨੂੰ ਬਿਮਾਰੀ ਸੀਗੀ, ਔਰ ਰੈਬਿਸ ਹੋਏ ਡੌਗ ਨੂੰ ਵਾਸਤੇ ਤੁਹਾਡੇ ਕੋਲ ਨਾਈਟ ਸ਼ੈਲਟਰ ਹੋਮ ਹੈ ਕਿੱਥੇ? ਤੁਹਾਡੇ ਕੋਲ ਇੰਤਜ਼ਾਮ ਹੈ ਕਿੱਥੇ? ਕਾਊ ਸੈਸ ਤੁਸੀਂ ਲੈਂਦੇ ਹੋ, ਜਾਨਵਰਾਂ ਵਾਸਤੇ ਤੁਸੀਂ ਸਭ ਪੈਸੇ ਲੈਂਦੇ ਹੋ, ਤੁਹਾਡੇ ਕੋਲ ਇੰਤਜ਼ਾਮ ਹੈ ਕਿੱਥੇ? ਸੜਕਾਂ ਤੇ ਗਊਆਂ ਮਰਦੀ ਪਈਆਂ, ਕੁੱਤੇ ਲੋਕਾਂ ਨੂੰ ਵੱਢਦੇ ਪਏ ਆ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਆਣੀ ਚਾਹੀਦੀ ਹੈ। ਆਹ ਹਾਲਾਤ ਹੈ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਕੁਛ ਨਹੀਂ ਖੰਨਾ ਸਾਹਿਬ ਹੋ ਰਿਹਾ ਸਿਵਾਏ ਗੋਂਗਲੂ ਤੋਂ ਮਿੱਟੀ ਝਾੜਨ ਤੇ। ਇਹ ਜਵਾਬ ਲੁਧਿਆਣੇ ਸ਼ਹਿਰ ਦੇ ਲੋਕ ਮੰਗਣ ਕਿ ਅੱਜ ਇਸ ਮਾਂ ਤੇ ਕੀ ਬੀਤਦੀ ਪਈ ਹੈ, ਅੱਜ ਉਹਨਾਂ ਲੋਕਾਂ ਤੇ ਕੀ ਬੀਤਦੀ ਪਈ ਹੈ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਇਸ ਡਾਟੇ ਦੇ ਹਿਸਾਬ ਦੇ ਨਾਲ 40 ਤੋਂ 50 ਹਜ਼ਾਰ ਇਹ ਡਾਟਾ ਬੋਲਦਾ ਪਿਆ ਕਿ ਸਿਵਲ ਹਸਪਤਾਲ ਦੇ ਵਿੱਚ ਜੇ 13,488 ਲੋਕ ਹਰ ਮਹੀਨੇ ਦੇ ਕਰੀਬ ਕਰੀਬ ਲੋਕ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਹੈ, ਤਾਂ ਪ੍ਰਾਈਵੇਟ ਹਸਪਤਾਲਾਂ ਟੀਕੇ ਸਾਹਿਬ 40 ਤੋਂ 50 ਹਜ਼ਾਰ। ਸੋ ਕਿੱਥੇ ਸਟਰਲਾਈਜੇਸ਼ਨ? ਇਹ ਡਰਾਮਾ ਕਰਦੇ ਪਏ ਹੈ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ, ਲੋਕਾਂ ਦੇ ਟੈਕਸਾਂ ਦਾ ਪੈਸਾ ਬਰਬਾਦ ਕਰ ਰਿਹਾ ਕਮਿਸ਼ਨਾਂ ਦੇ। ਉਹ ਇਹਨਾਂ ਨਾਲੋਂ ਤਾਂ ਮੈਂ ਕਹੂੰਗਾ 10% ਦੀ ਕਮਿਸ਼ਨ ਲੈਣ ਵਾਲਾ ਜਿਹੜਾ ਰੋਜ਼ ਗਾਰਡਨ ਦੇ ਨਾਮ ਤੇ ਜਿਹੜੇ ਉਹ ਅਫਸਰ ਸੀ ਨਾ, ਉਹ ਚੰਗੇ ਸੀ। ਇਹ ਤਾਂ ਲੋਕਾਂ ਦੀ ਜ਼ਿੰਦਗੀਆਂ ਦੇ ਕਮਿਸ਼ਨਾਂ ਲੈ ਰਹੇ। ਸ਼ਰਮ ਆਣੀ ਚਾਹੀਦੀ ਹੈ, ਦੁਰ ਫਿੱਟੇ ਮੂੰਹ ਇਹਨਾਂ ਨੂੰ, ਸੁੱਤੇ ਹੋਏ ਪ੍ਰਸ਼ਾਸਨ ਨੂੰ। ਇਹਨਾਂ ਕੋਲ ਸਿਰਫ ਮੂਰਤ ਕਰਨ ਨੂੰ ਟਾਈਮ ਹੈਗਾ ਵਾ, ਲੇਕਿਨ ਲੋਕਾਂ ਦੀਆਂ ਜ਼ਿੰਦਗੀਆਂ ਵਾਸਤੇ, ਇਹਨਾਂ ਦੀ ਸੁੱਧ-ਬੁੱਧ ਲੈਣ ਵਾਸਤੇ, ਸਿਰਫ ਇੱਕ ਫੋਟੋ ਖਿਚਾਉਣ ਵਾਸਤੇ ਜ਼ਰੂਰ ਪਹੁੰਚੇ ਹੋਣਗੇ। ਲੇਕਿਨ ਆਹ ਹਾਲਾਤ ਹੈ, ਆ ਤੁਹਾਡੇ ਸਾਹਮਣੇ ਮੈਂ ਪੇਸ਼ ਕਰਤੇ ਹੈ, ਇਹ ਸੱਚਾਈ ਬਿਆਨ ਕਰਤੀ ਹੈ। ਧੰਨਵਾਦ।
ਸੋ ਇਹ ਕੁਮਾਰ ਗੌਰਵ ਸੱਚਾ ਯਾਦਵ ਜੀ ਨੇ ਉਸ ਪਰਿਵਾਰ ਦੇ ਘਰ ਆ ਕੇ ਦੁੱਖ ਸਾਂਝਾ ਕੀਤਾ, ਜਿਸ ਕੁੱਤੇ ਨੇ ਉਸ ਬੱਚਿਆਂ ਨੂੰ ਤਕਰੀਬਨ 5, 7, 8, 10 ਯਾਨੀ ਕਿ ਬੱਚਿਆਂ ਨੂੰ ਕੁੱਤੇ ਨੇ ਵੱਢਿਆ ਹੈਗਾ ਵਾ ਤੇ ਕੁਮਾਰ ਗੁਰ ਸੱਚਾ ਯਾਦਵ ਵੀ ਉਸ ਪਰਿਵਾਰ ਦੇ ਘਰੇ ਆ ਕੇ ਦੁੱਖ ਕੀਤਾ ਇਹਨਾਂ ਨੇ ਸਾਂਝਾ। ਤੇ ਤੁਸੀਂ ਦੇਖ ਸਕਦੇ ਹੋ ਕਿ ਉਹ ਬੱਚੇ ਦੇ ਗਲ ਦੇ ਉੱਤੇ ਕੁੱਤਾ ਵੱਢ ਕੱਟ ਕਰਕੇ ਲੈ ਗਿਆ ਹੈ। ਹੋਰ ਵੀ ਕਾਫੀ ਬੱਚਿਆਂ ਦੇ ਸੱਟਾਂ, ਯਾਨੀ ਕਿ ਕੁੱਤਿਆਂ ਨੇ ਵੱਢ ਕੀਤੇ ਹੋਏ ਨੇ। ਤੇ ਉਸ ਪਰਿਵਾਰ ਨਾਲ ਦੇਖ ਸਕਦੇ ਹੋ ਕਿ ਉਹ ਪਰਿਵਾਰ ਜਿਹੜਾ ਬੱਚਾ ਨੂੰ ਲੈ ਕੇ ਅੰਦਰ ਇਸ ਟਾਈਮ ਸੁੱਤਾ ਪਿਆ ਹੈਗਾ ਵਾ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਬੱਚਾ ਵੀ ਬਿਲਕੁਲ ਇੱਕ ਤਰ੍ਹਾਂ ਦਾ 60-70 ਹਜ਼ਾਰ ਰੁਪਏ ਲੱਗ ਚੁੱਕਾ ਹੈ। ਹੱਲੇ ਉਸ ਮਾਂ ਦਾ ਇਹ ਕਹਿਣਾ ਹੈਗਾ ਵਾ ਕਿ ਹੱਲੇ ਵੀ ਲੱਖਾਂ ਦੇ ਹਿਸਾਬ ਨਾਲ ਪੈਸੇ ਲੱਗਣਗੇ। ਕੈਮਰਾਮੈਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।
डॉक्टर साहब, आप बता सकते हैं कि लुधियाना सिविल हॉस्पिटल में डॉग्स काटने के डाटा जो है वो महीने में लगभग कितने इंजेक्शन लग जाते हैं?
रोज के 150 200।
रोज से?
रोज के 150 से लेकर 200 तक।
150 से 200, यानी कि लगभग 2400-2500 इंजेक्शन महीने का।
लगता होगा, मतलब मेरे को तो जो एनुअल फिगर बता रहा हूँ मैं, जो डेली फिगर है।
हाँ, नियर अबाउट मैं कह रहा हूँ ना, अगर आपके हिसाब से 150 से 200 इंजेक्शन हर रोज सिविल अस्पताल में लग रहा है तो it means 2000 plus 2300, 2400 injection तो जी, 2000 हो गया है ना जी। अच्छा डॉक्टर साहब, अगर 2400 के करीब, 2500 के करीब, 2200 के करीब, 2000 प्लस इंजेक्शन अगर महीने का सिविल अस्पताल में लग रहा है तो लुधियाना शहर के बाकी प्राइवेट अस्पतालों में कितने लग रहे होंगे सर?
वो हम उसके बारे में तो कांट रियली कमेंट।
जी, उसका तो डाटा ही नहीं होगा, डाटा ही नहीं होगा, डाटा ही नहीं होगा, डाटा ही नहीं होगा उसका।
आप होल्ड कीजिए, मैं आपको एग्जैक्ट जो डेटा सरकारी देता हूँ, होल्ड कीजिए, मैं I have the data.
मैं होल्ड करता हूं, मैं होल्ड करता हूं जी, मैं होल्ड करता हूं, आप बताएं प्लीज। 2024 में जो आपके पास डॉग बाइट के केस आए हैं?
वो 13,488।
13,488 केसेस आए हैं 2024 में।
जी।
जी, और अब तक 2025 में?
पहले 8 जैन से लेके अगस्त तक का डेटा मेरे पास है, उसमें 9,375।
उसमें 9,373।
75, 75।
9,375, सॉरी, 73 मैं बोल रहा था, मैं दो कम बोल रहा था।
पहले 8 महीने।
पहले 8 महीने में, जी।
अब इससे आपको एवरेज मिल जाएगी, एवरेज 20 महीनों की।
20 महीनों की से हम एवरेज ले लें तो लगभग आपके हिसाब से कितनी एवरेज बनती होगी आपके हिसाब से, इसी डाटा के हिसाब से?
मैं ना एक्चुअली, मैं एक होल्ड करना, मैं करना पड़ेगा मुझे।
जी।
13,000, आप लिखवाना मेरे को जरा, मैं कैलकुलेटर खोला हुआ, 13,700।
मैंने ना नोट नहीं कर पाया।
एक सेकंड। तो हर महीने जो केसेस आ रहे हैं, केसेस, वो अप्रोक्सीमेटली 1100 से 1200 केस हर महीने।
हाँ जी, हाँ जी। 1100 से 1200। लेकिन जो आप 150 से 200 का आंकड़ा बोल रहे हैं सिविल अस्पताल में लोगों के बाइट करने का, वो तो 2000 प्लस बन रहा है उसके हिसाब से तो।
वो टीके है ना, हर बंदे को टीके, उसमें से कुछ लोग सेकंड डोज लगवाने भी आते हैं, कुछ फर्स्ट डोज भी, कुछ थर्ड डोज भी, तो वो टीके हैं।
हाँ, टीके कह रहा हूँ, टीके, टीके कह रहा हूँ सर, टीके, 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 लगभग टीके सिविल अस्पताल में 2000 प्लस, तो 2200, 2300, 2400 लग जाते हैं।
ज्यादा
ਉਹਨਾਂ ਦੇ ਕੇਸਿਸ ਹਾਫ ਕਰ ਲਓ ਨਾ।
हाँ जी, हाँ जी।